ਫਿਲੋਰ ਪੁਲਿਸ ਨੇ ਚੋਰੀ ਹੋਇਆ ਸੋਨਾ, ਚਾਂਦੀ ਅਤੇ ਲੱਖਾਂ ਦੀ ਨਕਦੀ ਕੀਤੀ ਬਰਾਮਦ। ਉਨੱਤੀ ਜੂਨ ਨੂੰ ਫਿਲੌਰ ਦੇ ਮੁਹੱਲਾ ਮਥੁਰਾਪੁਰੀ ਵਿਖੇ ਇੱਕ ਘਰ ਵਿੱਚ ਲੱਖਾਂ ਰੁਪਏ ਦੇ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ ਲੱਖਾਂ ਦੀ ਨਗਦ ਰਾਸ਼ੀ ਅਤੇ ਮੋਬਾਈਲ ਫੋਨਾਂ ਦੀ ਚੋਰੀ ਹੋ ਗਈ ਸੀ, ਜਿਸ ਤੇ ਫਿਲੋਰ ਪੁਲਿਸ ਨੇ ਬਾਰੀਕੀ ਨਾਲ ਜਾਂਚ ਪੜਤਾਲ ਕਰਕੇ ਸੀ ਸੀ ਟੀ ਵੀ ਕੈਮਰਿਆਂ ਦੀ ਮਦਦ ਨਾਲ ਉਕਤ ਚੋਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਚੋਰ ਵੱਲੋਂ ਚੋਰੀ ਕੀਤਾ ਸਮਾਨ ਵੀ ਚੋਰ ਦੇ ਘਰੋਂ ਬਰਾਮਦ ਕਰ ਲਿਆ। ਇਸ ਸਬੰਧੀ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਫਿਲੋਰ ਦੇ ਥਾਣਾ ਮੁਖੀ ਫਿਲੋਰ ਐਸ ਐਚ ਓ ਸੁਖਦੇਵ ਸਿੰਘ ਨੇ ਦੱਸਿਆ ਕਿ ਉਨ੍ਹਾਂ ਦੀ ਪੁਲਿਸ ਟੀਮ ਦੇ ਸਬ ਇੰਸਪੈਕਟਰ ਸੁਭਾਸ਼ ਚੰਦਰ ਅਤੇ ਏ ਐਸ ਆਈ ਅੰਗਰੇਜ਼ ਸਿੰਘ ਨੇ ਸਫਲਤਾ ਹਾਸਲ ਕਰਦਿਆਂ ਉਕਤ ਚੋਰ ਰਮਨਦੀਪ ਉਰਫ ਰਮਨਾ ਪੁੱਤਰ ਬਨਾਰਸੀ ਦਾਸ, ਵਾਸੀ ਪਿੰਡ ਰਸੂਲਪੁਰ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਚੋਰੀ ਕੀਤਾ ਗਿਆ ਇੱਕ ਸੌ ਬੱਤੀ ਗ੍ਰਾਮ ਸੋਨਾ, ਇੱਕ ਸੌ ਤਰੇਹਠ ਗ੍ਰਾਮ ਚਾਂਦੀ ਦੇ ਗਹਿਣੇ ਅਤੇ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਨਕਦੀ ਵੀ ਬਰਾਮਦ ਕਰ ਲਈ। ਉਨ੍ਹਾਂ ਦੱਸਿਆ ਕਿ ਇਸ ਚੋਰ ਵਿਅਕਤੀ ਤੇ, ਜਿਸ ਦਾ ਨਾਮ ਰਮਨਾ ਹੈ, ਇਸ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ। ਉਨ੍ਹਾਂ ਦੱਸਿਆ ਕਿ ਇਹ ਪਹਿਲਾਂ ਇਲਾਕੇ ਵਿੱਚ ਰੇਕੀ ਕਰਦਾ ਸੀ ਅਤੇ ਬਾਅਦ ਵਿੱਚ ਤਾਲੇ ਲੱਗੇ ਘਰਾਂ ਵਿੱਚ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਸੀ। ਉਨ੍ਹਾਂ ਦੱਸਿਆ ਕਿ ਉਸ ਦੋਸ਼ੀ ਵਿਅਕਤੀ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। AP news Punjabi ਲਈ ਫਿਲੌਰ ਤੋਂ ਸੁਰਿੰਦਰ ਦੇ ਨਾਲ ਪ੍ਰਭਪਾਲ ਦੀ ਖਾਸ ਰਿਪੋਰਟ।
ਅ, ਸਰ, ਇੱਕ ਪਿਛਲੇ ਦਿਨੀ ਫਿਲੌਰ ਦੇ ਮੁਹੱਲਾ ਮਥੁਰਾਪੁਰੀ ਵਿੱਚ ਇੱਕ ਚੋਰੀ ਹੋਈ ਸੀ, ਜਿਹਦੇ ਵਿੱਚ ਕਾਫੀ ਮਾਤਰਾ ਵਿੱਚ ਸੋਨਾ ਔਰ ਨਕਦੀ ਵਗੈਰਾ ਚੋਰੀ ਹੋਇਆ ਸੀ। ਅ, ਸਰ, ਤੁਸੀਂ ਅ, ਚੋਰ ਨੂੰ ਕਾਬੂ ਕੀਤਾ ਹੈਗਾ, ਸਾਰਾ ਸਮਾਨ ਬਰਾਮਦ ਕੀਤਾ ਹੈਗਾ। ਸਰ, ਕਿੱਥੇ ਦਾ ਚੋਰ ਸੀ ਔਰ ਕਿੰਨਾ ਕੁ ਸਮਾਨ ਔਰ ਕਿੰਨੀ ਕੁ ਨਕਦੀ ਬਰਾਮਦ ਕੀਤੀ?
ਮਿਤੀ ਉਨੱਤੀ ਛੇ ਚੌਵੀ ਨੂੰ ਥਾਣਾ ਫਿਲੌਰ ਦੇ ਇਲਾਕਾ ਵਿੱਚ ਸਿਟੀ ਏਰੀਆ ਦੇ ਮੁਹੱਲਾ ਮਥੁਰਾਪੁਰੀ ਵਿੱਚ ਮਨਜੀਤ ਕੌਰ ਵਾਈਫ ਆਫ ਰਘਬੀਰ ਸਿੰਘ ਦੇ ਘਰ ਚੋਰੀ ਹੋਈ ਸੀ। ਉਹ ਆਪਣੀ ਰਿਸ਼ਤੇਦਾਰੀ ਵਿੱਚ ਗਈ ਹੋਈ ਸੀ। ਸੁਬਾਹ ਆਉਣ 'ਤੇ ਉਹਨਾਂ ਨੂੰ ਪਤਾ ਲੱਗਾ, ਜਿਸ 'ਤੇ ਅਸੀਂ ਜੋ ਮੁਕੱਦਮਾ ਦਰਜ ਕੀਤਾ ਸੀ ਤਿੰਨ ਸੌ ਅੱਸੀ ਚਾਰ ਸੌ ਸਤਵੰਜਾ ਆਈ ਪੀ ਸੀ ਹੇਠ, ਜਿਸ ਦੇ ਤਹਿਤ ਸੀ ਸੀ ਟੀ ਵੀ ਕੈਮਰਿਆਂ ਦੀ ਮਦਦ ਨਾਲ ਅਸੀਂ ਉਸ ਨੂੰ ਟਰੇਸ ਕੀਤਾ। ਜੋ ਵਿਅਕਤੀ ਜਿਸ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਦਾ ਨਾਮ ਰਮਨਦੀਪ ਸਿੰਘ ਉਰਫ ਰਮਨਾ ਸਨ of Banarasi ਦਾਸ, ਵਾਸੀ ਪਿੰਡ ਰਸੂਲਪੁਰ, ਥਾਣਾ ਫਿਲੌਰ ਵਜੋਂ ਟਰੇਸ ਹੋਇਆ ਸੀ, ਜਿਸ ਨੂੰ ਅਸੀਂ ਅਰੈਸਟ ਕਰ ਲਿਆ ਸੀ। ਅਰੈਸਟ ਕਰਨ ਤੋਂ ਬਾਅਦ ਉਹਨੇ ਡਿਊਰਿੰਗ ਪੁੱਛਗਿੱਛ ਜੋ ਇਹ ਤੁਹਾਡੇ ਸਾਹਮਣੇ ਪਿਆ ਸੋਨਾ ਇੱਕ ਸੌ ਬੱਤੀ ਗ੍ਰਾਮ ਔਰ ਚਾਂਦੀ ਹੈ, ਜੋ ਕੈਸ਼ ਪਿਆ ਦੋ ਲੱਖ ਚਾਲੀ ਹਜ਼ਾਰ ਦੀ ਰਿਕਵਰੀ ਕਰਵਾਈ ਆ, ਜਿਸ ਦੇ ਬਰਖਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਅਸੀਂ ਜੇਲ੍ਹ ਭੇਜ ਦਿੱਤਾ।
ਜੋ ਅੱਗੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹ ਜਿਹੜਾ ਸੋਨਾ ਸੀ ਉਹਨੇ ਆਪਣੇ ਕੋਲ ਰੱਖਿਆ ਸੀ ਜਾਂ ਗਾਹਾਂ ਸੇਲ ਕੀਤਾ ਹੋਇਆ ਸੀ?
ਉਹਨੇ ਉਹ ਆਪਣੇ ਘਰ ਹੀ ਰੱਖਿਆ ਹੋਇਆ ਸੀ ਤੇ ਉਹਦੇ ਕੋਲੋਂ ਐਜ it is ਜੋ ਬਰਾਮਦ ਹੋਇਆ ਸੋਨਾ ਓਰੀਜਨਲ।
ਸਰ, ਜਿਹੜਾ ਨੌਜਵਾਨ ਗ੍ਰਿਫ- ਗ੍ਰਿਫਤਾਰ ਕੀਤਾ, ਉੱਤੇ ਪਹਿਲਾਂ ਕਿੰਨੇ ਪਰਚੇ?
ਉਹਦੇ ਤੇ ਇੱਕ ਮੁਕੱਦਮਾ ਚੋਰੀ ਦਾ ਹੈ ਔਰ ਇੱਕ ਮੁਕੱਦਮਾ ਜੋ N D P S act ਦਾ, ਜਿਸ ਵਿੱਚ ਉਹਨੂੰ ਦਸ ਸਾਲ ਸਜ਼ਾ ਹੋਈ ਸੀ, ਜੋ ਦੋ ਹਜ਼ਾਰ ਤੇਈ ਦੇ ਵਿੱਚ ਬਾਹਰ ਆਇਆ ਸੀ ਸਜ਼ਾ ਭੁਗਤ ਕੇ, ਔਰ ਉਹ ਇੱਕ ਸਾਲ ਤੋਂ ਉਹਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਰਿਹਾ।
ਸਰ, ਇਹ ਸਿੰਗਲ ਮੈਨ ਹੈ ਕਿ ਇਹਦੇ ਨਾਲ ਕੋਈ ਗਰੁੱਪ ਵੀ ਹੈ?
ਇਹ ਇਕੱਲਾ ਹੀ ਚੋਰੀ ਕਰਦਾ ਹੈ। ਇਹਦਾ ਜੋ ਤਰੀਕਾ ਵਾਰਦਾਤ ਆ, ਇਹਨੇ ਦੱਸਿਆ ਕਿ ਇਹਦੇ ਦੋ ਉਹਨੂੰ ਫਾਇਦੇ ਹੁੰਦੇ ਆ। ਇੱਕ ਤਾਂ ਉਹਦੀ ਚੋਰੀ ਕਿਸੇ ਡਿਸਕਲੋਜ਼ ਨਹੀਂ ਹੁੰਦੀ, ਸੈਕੰਡ ਜੋ ਉਹਨੂੰ ਕੋਈ ਚੋਰੀ ਦਾ ਮਾਲ ਜਿਹੜਾ ਉਹ ਕਿਸੇ ਨਾਲ ਵੰਡਣਾ ਨਹੀਂ ਪੈਂਦਾ, ਸਾਰਾ ਮਾਲ ਉਹ ਖੁਦ ਹੜੱਪ ਕਰਦਾ। ਇਸ
ਸਰ, ਇਹ ਕਿਤੇ ਸੁਨਿਆਰੇ ਨੂੰ ਵੇਚਦਾ ਵੀ ਸੀ, ਬੜੀਆਂ ਅਫਵਾਹਾਂ ਫੈਲੀਆਂ, ਉਹਦਾ ਕੀ ਹੈਗਾ? ਕੋਈ ਸੁਨਿਆਰਾ ਵੀ ਇਨਵੋਲਵ ਹੈ ਇਹਦੇ ਵਿੱਚ?
ਨਹੀਂ, ਕੋਈ ਨਹੀਂ ਇਹੋ ਜਿਹੀ ਗੱਲ।
ਕੀ ਇਹਨੇ ਘਰੇ ਹੀ ਰੱਖਿਆ ਸੀ ਸੋਨਾ ਇਹ?
ਹਾਂਜੀ, ਘਰੇ ਰੱਖਿਆ ਸੀ ਆ ਜੋ ਕੈਸ਼ ਆ।
ਤੇ ਇਹਦੀ ਟ੍ਰਾਂਜੈਕਸ਼ਨ ਕਿੱਦਾਂ ਹੁੰਦੀ ਸੀ ਫਿਰ? ਪੈਸਾ ਕਿੱਦਾਂ ਵਰਤਦਾ ਸੀ, ਸੋਨਾ ਵੇਚਦਾ ਕਿੱਥੇ ਸੀ?
ਪੈਸਾ ਪੈਸਾ ਇਹ ਘਰੇ ਰੱਖ ਲੈਂਦਾ ਜੀ, ਉਸ ਤੋਂ ਬਾਅਦ ਉਹਦੀ।
ਇਹ ਇਹ ਨਸ਼ੇ ਦਾ ਆਦੀ ਹੈ, ਨਸ਼ੇ ਦਾ ਆਦੀ ਹੈ ਇਹ ਬੰਦਾ, ਚੋਰੀ ਨਸ਼ੇ ਲਈ ਕਰਦਾ ਸੀ।
ਹੁਣ ਸਾਰਾ ਕੁਝ ਇਹਦੇ ਘਰੋਂ ਬਰਾਮਦ ਹੋਇਆ।
ਹਾਂਜੀ ਹਾਂਜੀ ਇਹ ਚਿੱਟੇ ਦਾ ਆਦੀ ਆ।
ਸਰ, ਜੇ ਇਹਦੇ ਘਰੋਂ ਸੋਨਾ ਬਰਾਮਦ ਕੀਤਾ, ਇਹਦੇ ਘਰਦਿਆਂ ਨੂੰ ਪਤਾ ਸੀ ਇਸ ਚੀਜ਼ ਬਾਰੇ ਵੀ ਇਹ ਸੋਨਾ ਸਾਰਾ ਘਰ ਪਿਆ, ਨਕਦੀ ਘਰ ਪਈ ਹੈਗੀ?
ਨਹੀਂ, ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਸੀ ਨੌਲੇਜ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।